ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਜੀ ਸਾਡੇ ਚੈਨਲ ਤੇ ਤੇ ਗੁੱਡ ਮਾਰਨਿੰਗ। ਤੇ ਆਪਣੀ ਹੋ ਗਈ ਜੀ ਤਿਆਰੀ, ਅਸੀਂ ਰਾਤ ਦੇ ਅੰਮ੍ਰਿਤਸਰ ਸ਼ਹਿਰ 'ਚ ਆ ਗਏ ਸੀ ਤੇ ਇੱਥੇ ਆਪਣੇ ਭਰਾ ਕੋਲ, ਜਿਹੜਾ ਤੁਹਾਨੂੰ ਵੀਡੀਓ ਦੇ ਵਿੱਚ ਦਿਖਦਾ ਹੈ, ਉਹਦੇ ਘਰ ਆ। ਤੇ ਹੁਣ ਆਪਾਂ ਚੱਲੇ ਆ ਜੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਵਾਸਤੇ ਤੇ ਘਰੋਂ ਨਿਕਲਣ ਲੱਗੇ ਆ। ਟਾਈਮ ਵੀ ਚਾਰ ਵੱਜ ਚੱਲੇ ਆ ਤੇ ਸਾਢੇ ਪੰਜ ਦੀ ਆਪਣੀ ਟ੍ਰੇਨ ਆ। ਤੇ ਆਹ ਵੇਖੋ ਜੀ, ਬੈਗ ਬੂਗ ਪੈਕ ਕੀਤੇ ਆ, ਬੈਗ ਆਪਣੇ ਪੈ ਗਿਆ ਤੇ ਕਾਕਾ ਸਾਡਾ ਵੀ ਰੈਡੀ ਹੋਇਆ ਆ। ਆਵਾਜ਼ ਚੱਲੇ ਜੇ ਬਾਬੇ ਦੇ ਚੱਲੇ ਜੇ। ਤੇ ਚਲੋ ਜੀ, ਬਾਕੀ ਮਿਲਦੇ ਆ ਆਪਾਂ ਸਟੇਸ਼ਨ ਤੇ ਜਾ ਕੇ, ਆਪਣੀ ਟ੍ਰੇਨ ਵੇਖਣੇ ਆ ਕਦੋਂ ਆਉਂਦੀ ਆ ਤੇ ਨਾਲੇ ਤੁਹਾਨੂੰ ਉੱਥੋਂ ਦਾ ਮਾਹੌਲ ਵਿਖਾਉਂਦੇ ਆ ਸਟੇਸ਼ਨ ਦਾ। ਤੇ ਬਾਏ ਬਾਏ ਫਿਰ, ਚਲੋ ਸਟੇਸ਼ਨ ਤੇ ਚੱਲਦੇ ਆ। ਹਾਂਜੀ, ਪਹੁੰਚ ਚੁੱਕੇ ਜੀ ਅਸੀਂ ਸਟੇਸ਼ਨ ਦੇ ਉੱਤੇ। ਬੈਗ ਵਗੈਰਾ ਆਪਣੇ ਨਾਲ ਆ, ਵੇਖੋ ਸਾਰੇ ਜਣੇ ਇੱਥੇ ਆ ਗਏ ਆ। ਵੱਡਾ ਵੀਰ ਆਪਣਾ ਛੱਡਣ ਆਇਆ ਸਾਨੂੰ ਸਟੇਸ਼ਨ ਤੇ। ਤੇ ਚੱਲਦੇ ਆ ਬਾਕੀ ਅੱਗੇ, ਟ੍ਰੇਨ ਵੇਖਦੇ ਆ ਆਪਣੀ ਕਦੋਂ ਲੱਗਦੀ ਆ ਪਲੇਟਫਾਰਮ ਦੇ ਉੱਤੇ।
ਯਾਤਰੀਓ ਕਿਰਪਾ ਧਿਆਨ ਦਿਓ, ਗੱਡੀ ਨੰਬਰ ਇੱਕ
ਓਕੇ, ਆ ਗਏ ਜੀ ਅਸੀਂ ਆਪਣੇ ਪਲੇਟਫਾਰਮ ਦੇ ਉੱਤੇ ਤੇ ਆਪਣੀ ਟ੍ਰੇਨ ਆਉਣੀ ਆ ਦੋ ਨੰਬਰ ਪਲੇਟਫਾਰਮ ਦੇ ਉੱਤੇ। ਤੇ ਫਿਲਹਾਲ ਵੇਟ ਕਰਨ ਦੇ, ਸਾਢੇ ਪੰਜ ਵਜੇ ਟ੍ਰੇਨ ਲੱਗਣੀ ਜੀ। ਆਹ ਵੇਖੋ ਸਾਰੇ ਜਣੇ ਖੜੇ ਆ ਤੇ ਜਨਤਾ ਬੈਠੀ ਇੱਥੇ ਜਿਨ੍ਹਾਂ ਜਿਨ੍ਹਾਂ ਨੇ ਜਾਣਾ ਆ। ਤੇ ਬਾਕੀ ਵੇਖੋ ਤੁਸੀਂ, ਚੈੱਕ ਕਰੋ, ਆ ਦੋ ਨੰਬਰ ਪਲੇਟਫਾਰਮ ਤੇ ਟ੍ਰੇਨ ਲੱਗਣੀ ਇਹਦੇ ਲਾਗੇ ਆ ਕੇ, ਨੀਲੇ ਵਾਲੀ ਟ੍ਰੇਨ ਦੇ ਲਾਗੇ। ਇੱਕ ਆਹ ਟ੍ਰੇਨ ਖੜੀ ਹੈ। ਚਲੋ ਜੀ, ਮਿਲਦੇ ਆ ਫਿਰ ਟ੍ਰੇਨ ਦੇ ਵਿੱਚ, ਜਦੋਂ ਆਪਣੀ ਟ੍ਰੇਨ ਲੱਗਦੀ ਫਿਰ ਤੁਹਾਨੂੰ ਸੀਟ ਵਿਖਾਉਂਦੇ ਆ ਆਪਣੀ ਕਿਹੜੀ ਸੀਟ ਆਈ ਆ ਟ੍ਰੇਨ ਦੇ ਵਿੱਚ। ਆਪਾਂ ਤੁਹਾਨੂੰ ਮਿਲਦੇ ਆ ਤੇ ਨਾਲੇ ਵਿਖਾਉਂਦੇ ਆ ਵਿਊ ਟ੍ਰੇਨ ਦੇ ਵਿੱਚ। ਜੀ ਮਿੱਤਰੋ, ਤੇ ਆਪਣੀ ਟ੍ਰੇਨ ਆ ਰਹੀ ਹੈ ਪਲੇਟਫਾਰਮ ਨੰਬਰ ਤਿੰਨ ਤੇ, ਸਾਹਮਣੇ ਵੇਖ ਸਕਦੇ ਤੁਸੀਂ। ਨਹੀਂ, ਹੁਣ ਨਹੀਂ ਹਰ ਸਟੇਸ਼ਨ ਕਵਰ ਕਰਨਾ। ਲਓ ਜੀ, ਆ ਗਈ ਇਹ ਟ੍ਰੇਨ।
ਕਈਆਂ ਨੇ ਇੱਥੇ ਪੈ ਗਏ। ਮੈਂ ਭਈਆ ਲੈਂਦਾ।
ਜਰਨਲ ਵਾਲਿਆਂ ਦਾ ਹਾਲ ਵੇਖੋ, ਜਰਨਲ ਵਾਲਿਆਂ ਦਾ। ਆ ਜੇ ਜਾਂਦੀ ਹੈ ਆਪਣੀ ਸਲੀਪਰ ਐਸ ਟੂ ਕੋਚ ਆ ਆਪਣਾ, ਕੋਈ ਨਹੀਂ ਲੱਭਣੇ ਆ। ਚਲੋ ਮਿਲਦੇ ਆ ਅੰਦਰ ਜਾ ਕੇ ਤੁਹਾਨੂੰ। ਸਭ ਤੋਂ ਪਿੱਛੇ ਆ ਕੇ ਸਾਨੂੰ ਮਿਲਿਆ ਇਹ ਡੱਬਾ ਆਪਣਾ S to, S to coach ਲੱਗਾ ਏ। ਆ ਜੀ ਆਪਣਾ ਐਸ ਟੂ। ਚਲੋ ਇੱਧਰ ਦਾ ਐਂਟਰ ਹੋ ਪਹਿਲਾਂ।
ਅੰਦਰ ਜਾ ਕੇ ਵਿਖਾਉਂਦੇ ਤੁਹਾਨੂੰ। ਹਾਂਜੀ, ਆ ਜੇ ਆਪਣੀ ਸੀਟ ਵੀਹ ਨੰਬਰ ਤੇ ਆ ਸਤਾਰਾਂ ਸਭ ਤੋਂ ਲੋਅਰ ਥੱਲੇ। ਆਪਣਾ ਸੂਤਰਿਆ ਕੰਮ। ਨਵਾਜ਼, ਸੀਟ ਕਿਹੜੀ ਆਪਣੀ? ਆਹ ਦੋਵੇਂ ਥੱਲੇ ਵਾਲੀਆਂ, ਦੋਵੇਂ ਥੱਲੇ। ਚਲੋ bye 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 bye, ਮਿਲਦੇ ਆ ਆ ਗਏ। ਚਲੋ ਜੀ, ਚੱਲ ਪਈ ਆਪਣੀ ਟ੍ਰੇਨ। ਚੀਕੂ ਬਾਏ ਓਏ, ਬਾਏ। ਚਲੋ ਜੀ, bye bye Amritsar, bye bye Amritsar ਕਰ ਦੋ ਜੀ। ਟ੍ਰੇਨ ਵੇਖੋ ਘੁੰਮਣ ਦੀ ਆਪਣੀ, ਐ ਨੂੰ ਐ ਨੂੰ ਜਾਂਦੀ। Bye bye. ਉਧਰੋਂ ਆਪਾਂ ਆਏ ਨਾ ਕਿ ਚੀਕੂ ਘਰੋਂ ਓਏ ਫੜਕ ਆ ਟ੍ਰੇਨ ਦੀ ਪਟਰੀ ਪਰਾਂ ਨੂੰ ਚੱਲ ਗਈ ਪਠਾਨਕੋਟ ਵੱਲ ਨੂੰ। ਲਓ ਜੀ, ਆਪਣੀ ਚਾਹ ਕਿੱਥੇ ਆ? ਕੱਢੋ ਬਾਹਰ ਵਿਖਾਓ। ਆ ਚਾਹ ਆ ਗਈ, ਗਲਾਸ ਵੀ ਅਰਸ਼ ਵਿੱਚ ਹੈਗੇ। ਚਾਹ ਨਾਲ ਖਾਂਦੇ ਆ ਮੱਠੀਆਂ, ਮੱਠੀਆਂ ਲਿਆਂਦੀਆਂ ਚਾਹ ਨਾਲ। ਆ ਵਿਖਾਉਂਦੇ ਤੁਹਾਨੂੰ। ਆ ਕਿੰਨਾ ਹੀ ਕੁਛ ਲਿਆਂਦਾ ਵੇਖੋ, ਮੱਠੀਆਂ, ਉਹ ਕੀ ਆ ਨਮਕੀਨ, ਆਹੋ ਖੱਟਾ ਮਿੱਠਾ ਭੁਜੀਆ। ਰਾਤ ਦੇ ਵਿੱਚ ਸਾਰਾ ਸੌਦਾ ਦੇ ਇਹਨੇ ਲਿਆਂਦਾ ਤੇ ਦੁਕਾਨ ਹੀ ਲੁੱਟ ਲਿਆਂਦੀ। ਬਾਬੂ ਰਾਓ ਸੁੱਤਾ ਵੇਖੋ, ਕਿੰਨਾ ਗੂੜੀ ਨੀਂਦ 'ਚ ਸੁੱਤਾ ਹੈ। ਪਾ ਪਾ ਚਾਹ ਪਾਓ। ਬੜੀ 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 ਫਤਿਹ। ਮੱਠੀਆਂ ਕਿੱਥੇ? ਚਾਹ ਗਰਮੀ ਹੈ ਨਾ। ਹਾਂਜੀ ਮਿੱਤਰੋ, ਤੇ ਆਪਣੀ ਟ੍ਰੇਨ ਪਹੁੰਚ ਚੁੱਕੀ ਏ ਬਿਆਸ ਜੰਕਸ਼ਨ ਦੇ ਉੱਤੇ। ਇੱਥੇ ਵੀ ਆਪਣੀ ਟ੍ਰੇਨ ਦੋ ਮਿੰਟ ਰੁਕਣੀ ਆ ਤੇ ਨਾਲੇ ਤੁਹਾਨੂੰ ਬਿਆਸ ਦਰਿਆ ਦੇ ਦਰਸ਼ਨ ਕਰਾਉਂਦੇ ਆ। ਬਿਆਸ ਦਰਿਆ ਜਾ ਕੇ ਤੁਹਾਨੂੰ ਵਿਖਾਵਾਂਗੇ। ਠੀਕ ਹੈ, ਚਲੋ ਆਵਾਂ ਮੈਂ ਅੰਦਰ। ਹੂੰ ਚਲੋ ਮਿਲਦੇ ਆ ਅੰਦਰ ਆ। ਹਲਾਰਾ ਹੀ ਬੜਾ ਟ੍ਰੇਨ ਮਾਰਦੀ, ਕਰਨਾ ਕੀ।
ਬਿਆਸ ਦਰਿਆ, ਪਾਣੀ ਕਿੰਨਾ ਆਇਆ ਵੇਖੋ ਬਰਸਾਤਾਂ ਕਰਕੇ। ਕਿੰਨੀ ਤੇਜ਼ ਜਾਂਦੀ ਟ੍ਰੇਨ ਨਾ ਬਿਆਸ। ਕਿੰਨੀ ਤੇਜ਼ ਟ੍ਰੇਨ ਲੰਘੀ ਪੁਲ ਤੋਂ। ਲੋਕਾਂ ਦਾ ਜਾਂਦਾ ਇਹਦੇ 'ਚ। ਜਲੰਧਰ ਸ਼ਹਿਰ ਆ ਗਈ ਇਹ ਟ੍ਰੇਨ, ਜਲੰਧਰ ਸ਼ਹਿਰ। ਅੱਛਾ, ਇਸੇ ਪਲੇਟਫਾਰਮ ਤੇ। ਹਾਂਜੀ ਮਿੱਤਰੋ, ਪਹੁੰਚ ਗਈ ਟ੍ਰੇਨ ਆਪਣੀ ਲੁਧਿਆਣੇ। ਲੁਧਿਆਣੇ ਤੱਕ ਤੇ ਬੜੀ ਹੌਲੀ ਹੌਲੀ ਆਈ। ਅੱਗੋਂ ਹੁਣ ਵੇਖੋ ਸਪੀਡ ਫੜਦੀ ਕਿ ਨਹੀਂ ਫੜਦੀ। ਮਾਸਾ ਹੌਲੀ ਹੌਲੀ ਟ੍ਰੇਨ ਆਈ, ਬਹੁਤ ਜ਼ਿਆਦਾ ਗਰਮੀ ਲੱਗਣ ਦੀ ਥੋੜੀ। ਮੀਂਹ ਮੂੰਹ ਨਹੀਂ ਪੈਂਦਾ ਇੱਥੇ ਤੇ ਮੈਂ ਕਿਹਾ ਮੀਂਹ ਮੂੰਹ ਪਊਗਾ ਕਿਤੇ, ਨਾ ਕੋਈ ਗੱਲਬਾਤ ਨਹੀਂ ਹੈਗੀ। ਆਹ ਵੇਖੋ ਮਾਹੌਲ। ਚਲੋ ਫਿਰ ਬਾਏ ਬਾਏ, ਅਗਲੇ ਪਾਰਟ। ਚਲੋ ਜੀ, ਲੁਧਿਆਣਾ ਕ੍ਰਾਸ ਹੋ ਗਿਆ ਜੀ। ਕਿੰਨੇ ਦਾ ਸਮੋਸਾ? ਪੀਸ ਦੇ ਦੋ, ਪੀਸ ਕੇ ਦੋ ਲੈਣੇ ਰਹਿਣ ਦੇ। ਤੇ ਪਹੁੰਚ ਗਈ ਆਪਣੀ ਟ੍ਰੇਨ ਰਾਜਪੁਰਾ ਜੰਕਸ਼ਨ ਤੇ, ਜਿਹੜਾ ਕਿ ਪੰਜਾਬ ਦਾ ਲਾਸਟ ਆ ਸ਼ਹਿਰ। ਤੋਂ ਬਾਅਦ ਅੰਬਾਲਾ ਕੈਂਟ ਆ ਜਾਣਾ ਆ। ਤੇ ਆ ਵੀ ਦੱਸੋ, ਇੰਟਰੋ ਦੇਣ ਡਿਆ। ਦੱਸੋ ਪੁੱਤ, ਇੱਧਰ ਵੇਖੋ ਫੋਨ 'ਚ, ਇੱਧਰ ਵੇਖੋ। ਇਹ ਵੀ ਜਾਏ ਦੇਣ ਮੱਤਾਂ। ਆ ਵੇਖੋ, ਆਵਾਜ਼ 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 ਲੈ ਲੈ ਚੱਲਿਆ ਸੀ। ਚਲੋ ਠੀਕ ਆ, ਬਾਏ ਫਿਰ ਅਗਲੇ। ਰਾਜਪੁਰਾ ਤੋਂ।
ਹੂੰ ਹਾਂਜੀ, ਆ ਗਏ ਆਪਾਂ ਅੰਬਾਲਾ ਕੈਂਟ ਤੇ। ਕੀ ਲੈਣਾ? ਕੁਛ ਖਾਣ ਨੂੰ ਲਿਆਈਏ ਜਾ ਕੇ। ਰਾਜ ਹਾਈ ਰਾਜ ਅੰਬਾਲਾ। ਕੀ ਲੈਣਾ ਅਰਸ਼? ਲਿਆਵਾਂ ਕੁਛ? ਪੂਰੀਆਂ ਬੜੀਆਂ ਲਿਆਵਾਂ? ਭਟੂਰੇ? ਚੱਲ ਮੈਂ ਵੇਖਣਾ। ਚਲੋ ਯਾਰ, ਕੁਛ ਵੇਨੇ ਖਾਣ ਵਾਸਤੇ ਲੈ ਕੇ ਆਉਂਦੇ ਆ। ਚਲੋ ਯਾਰ, ਉਹ ਲੈ ਕੇ ਆਉਂਦੇ ਆ ਆਪਾਂ ਸਮੋਸੇ ਸਮੋਸੇ ਵੇਨੇ ਆ। ਇਹਦੇ ਕੋਲ ਪੁੱਛਨੇ ਕੀ ਆ। ਚਲੋ ਜੀ, ਲੈ ਕੇ ਚੱਲੀਏ ਆਪਾਂ ਟ੍ਰੇਨ ਦੇ ਵਿੱਚ ਬ੍ਰੈਡ ਪਕੌੜੇ। ਇਹ ਖਾ ਕੇ ਸਹੀ ਆ? ਖੋਲੋ, ਵਿੱਚ ਰੱਖਿਆ ਨਵਾਜ਼। ਚਲੋ ਜੀ, ਅੰਬਾਲਾ ਤੋਂ ਤੁਰ ਪਈ ਏ ਟ੍ਰੇਨ। ਖਾ ਲਈਏ ਤੇ ਫਿਰ ਮਿਲਦੇ ਆ ਤੁਹਾਨੂੰ ਆ ਕਿੱਦਾਂ ਦੇ ਬਣੇ ਨਾਲੇ। ਖਾ ਕੇ ਵੇਖੋ। ਹਾਂ, ਚੰਗੇ ਆ, ਸਹੀ ਆ। ਚਾਲੀਆਂ ਦਾ ਇੱਕ ਹੀ, ਉਹ ਚਾਲੀਆਂ ਦਾ ਇੱਕ ਨਹੀਂ, ਸੌਰੀ, ਵੀਹਾਂ ਦਾ ਇੱਕ ਆ। ਤਾਂ ਮੈਂ ਵੀ ਖਾ ਲਾਂ ਯਾਰ ਫਿਰ। ਚੰਗਾ, ਮਿਲਦੇ ਆ ਬਾਅਦ ਚ। ਆ ਲਓ ਵੀ ਮਿੱਤਰੋ, ਚੈੱਕ ਕਰੋ ਮੌਸਮ, ਹੁਣ ਬੱਦਲ ਹੀ ਬੱਦਲ ਹੋ ਗਏ ਆ। ਅੰਬਾਲੇ ਤੋਂ ਨਿਕਲਦੇ ਸਾਰੀ ਅੱਗੇ ਬੱਦਲ ਬੱਦਲ। ਪੰਜਾਬ 'ਚ ਤੇ ਨਿਰੀ ਗਰਮੀ ਤੇ ਧੁੱਪ ਧੁੱਪ ਹੀ, ਤੇ ਅੱਗੇ ਇੱਕਦਮ ਮੌਸਮ ਚੇਂਜ ਹੋ ਗਿਆ ਜੀ। ਐ ਮਤਲਬ ਛੋਟੀਆਂ ਛੋਟੀ ਭੂਰ ਪੈਣ ਡੈ ਪਈ ਆ, ਕਣੀਆਂ ਨਿੱਕੀਆਂ ਨਿੱਕੀਆਂ ਡਿੱਗਣ ਦੀਆਂ, ਥੋੜੀਆਂ ਥੋੜੀਆਂ ਟੱਚ ਹੁੰਦੀਆਂ ਆ, ਤੇ ਮੌਸਮ ਬੜਾ ਘੈਂਟ ਆ। ਚੈੱਕ ਕਰੋ ਤੁਸੀਂ, ਵੇਖੋ ਬਸ। ਨਾਲੇ ਲਾਈਕ ਵਗੈਰਾ ਕਰ ਦਿਓ ਵੀਡੀਓ ਨੂੰ ਯਾਰ, ਸਬਸਕ੍ਰਾਈਬ ਵੀ ਕਰ ਦਿਓ ਚੈਨਲ। ਤੁਹਾਡੀ ਕਿਰਪਾ ਨਾਲ ਅੱਗੇ ਵਧਣਾ। ਜੀ ਮਿੱਤਰੋ, ਪਹੁੰਚ ਗਈ ਆਪਣੀ ਰੇਲਵੇ ਸਟੇਸ਼ਨ ਤੇ ਟ੍ਰੇਨ ਦਿੱਲੀ ਵਾਲੇ ਉੱਤੇ, ਤੇ ਪਹੁੰਚੀ ਆ ਇੱਕ ਵੱਜ ਕੇ ਨਹੀਂ ਪੂਰੇ ਇੱਕ ਵਜੇ ਪਹੁੰਚੀ ਆ। ਤੇ ਬਾਕੀ ਵੇਖਣੇ ਲੰਗਰ ਲੰਗਰ ਆਉਂਦਾ ਕਿ ਨਹੀਂ ਆਉਂਦਾ। ਆ ਜਾਊਗਾ ਠੀਕ ਆ, ਨਾ ਆਊਗਾ ਤੇ ਕੋਈ ਨਹੀਂ, ਆਪਾਂ ਇੱਥੋਂ ਠੰਡਾ ਠੰਡਾ ਲੈਨੇ ਆ, ਪੀਨੇ ਆ। ਬਾਕੀ ਵੇਖੋ ਤੁਸੀਂ ਮਾਹੌਲ।
ਪੁੱਛ ਲਓ, ਪੁੱਛ ਲਓ। ਚਲੋ ਠੀਕ ਆ, ਮਿਲਦੇ ਆ ਬਾਕੀ ਬਾਅਦ ਵਿੱਚ।
सात सौ पंद्रह हजूर ਸਾਹਿਬ ਨਾਂਦੇੜ ਅੰਮ੍ਰਿਤਸਰ ਜੰਕਸ਼ਨ।
ਇੱਥੇ ਦਸ ਪੰਦਰਾਂ ਮਿੰਟ ਰੁਕੇਗੀ ਟ੍ਰੇਨ ਜੇ ਰੁਕੀ। ਹੋਣਾ ਅੱਗੇ। ਚਲੋ ਇਹ ਨਿਕਲ ਗਈ ਟ੍ਰੇਨ ਆਪਣੀ ਇੱਥੋਂ ਦਿੱਲੀਓਂ ਵੀ, ਪੂਰੇ ਟਾਈਮ ਦੇ ਉੱਤੇ ਗਈ ਤੁਰੀ ਏ। ਕੋਈ ਚੱਜ ਦੀ ਚੀਜ਼ ਨਹੀਂ ਲੱਭੀ ਯਾਰ ਖਾਣ ਨੂੰ ਤੇ। ਜਿਹੜੀਆਂ ਸਟੇਸ਼ਨਾਂ ਤੇ ਚੀਜ਼ਾਂ ਸੀ ਉਹ ਸਾਰੀਆਂ ਆਪਣੇ ਕੋਲ ਹੈਗੀਆਂ। ਹੁਣ ਅੱਗੋਂ ਵੇਹਨੇ ਜਾ ਕੇ ਕੋਈ ਮਿਲਦੀ ਕਿ ਨਹੀਂ ਮਿਲਦੀ। ਓਏ ਓ ਮਾਈ ਗੋਡ, ਅੱਗੋਂ ਟ੍ਰੇਨ ਆਉਂਦੀ ਇੱਕ ਕਾਨਪੁਰ ਦਾ ਇੰਜਣ। ਆ ਯਾਰ ਜੀ ਤੇਜਸ, ਤੇਜਸ ਐਕਸਪ੍ਰੈਸ ਯੈਲੋ ਸਾਰੀ। ਬੜੀ ਟਿਕਟ ਮਹਿੰਗੀ ਹੈ ਜੀ, ਟਿਕਟ ਬੜੀ ਮਹਿੰਗੀ ਹੈ, ਪ੍ਰੀਮੀਅਮ ਹੈ ਨਾ। ਖਾਣਾ ਪੀਣਾ ਵੀ ਟਿਕਟ ਦੇ ਵਿੱਚ ਹੀ ਹੁੰਦਾ। ਪਤਾ ਨਹੀਂ ਇਹ ਹੁਣ ਰੂਟ ਦੇ ਹਿਸਾਬ ਨਾਲ ਹੀ ਆ। ਉਹ ਸਾਲਿਆ ਮੇਰੇ ਪੈਰ ਤੇ ਪੈਰ ਰੱਖ ਕੇ ਕੰਜਰਾ। ਆਵਾਜ਼ ਇਧਰ ਵੇਖ, ਐਨੂੰ ਕਰਾ ਦਾ ਮੂੰਹ। ਆਈ ਆਈ ਹਾਂ, ਉਹ ਖਿਲਾਰੀਆਂ ਸਾਈਡ ਤੇ ਟ੍ਰੇਨਾਂ। ਵੰਦੇ ਭਾਰਤ ਆ ਗਈ ਟ੍ਰੇਨ, ਅੱਗੇ ਲੱਗੀ। ਚੈੱਕ ਕਰੋ ਮਿੱਤਰੋ, ਵੰਦੇ ਭਾਰਤ ਆ ਆ ਗਈ ਜੇ ਵੰਦੇ ਭਾਰਤ ਟ੍ਰੇਨ। ਆ ਯਾਰ Vande Bharat metro bullet train.
ਹਾਂ, ਹਾਂਜੀ, ਕਿੱਦਾਂ ਮਿੱਤਰੋ? ਉਹ ਭਰਾ ਆ ਮਥੁਰਾ ਸਟੇਸ਼ਨ ਤੇ ਆ ਕੇ ਤੇ ਮੈਂ ਨਾ ਕੋਈ ਹਾਲ ਹੀ ਨਹੀਂ, ਜਰਨਲ ਵਾਲੇ ਵੀ ਇੱਧਰ ਸਲੀਪਰ 'ਚ ਵੜੇ ਫਿਰਦੇ। ਇੱਧਰ ਵੇਖੋ, ਵੇਖੋ ਹਾਲਤ ਵੇਖੋ ਡੱਬੇ ਦੀ। ਚੰਗਾ ਭਲਾ ਸੀ ਤੇ ਇੱਥੇ ਆਣ ਕੇ ਬੇੜਾ ਹੀ ਗਰਕ ਕਰਤਾ ਇਹਨਾਂ ਨੇ। ਬਾਹਰੋਂ ਨਹੀਂ ਲੰਘਣ ਦਿੰਦੇ, ਮੈਂ ਉੱਤੋਂ ਦੀ ਟੱਪ ਟੱਪ ਕੇ ਆਇਆ ਇਹਨਾਂ ਦੇ। ਇੰਨੀ ਭੀੜ ਹੀ ਇੱਥੇ, ਜਰਨਲ ਵਾਲੇ ਵੀ ਵਿੱਚ ਵੜੇ ਆ। ਬਹੁਤ ਮੰਦਾ ਹਾਲ। ਮੈਂ ਕਿਹਾ ਕੋਈ ਚੀਜ਼ ਚੂਜ਼ ਲਿਆਉਣੇ ਖਾਣ ਨੂੰ ਤੇ ਉਹ ਭੈਣ ਚੋ ਲੋਕਾਂ ਨੇ ਇੱਥੇ ਰਸ਼ ਪਾਤਾ, ਲਿਆਂਦੀ ਨਹੀਂ ਗਈ ਕੋਈ। ਚੱਲ ਕੋਈ ਨਹੀਂ, ਅੱਗੇ ਵੇਖਾਂਗੇ ਕਿਤੇ ਜਾ ਕੇ ਅਗਲੇ ਸਟੇਸ਼ਨ ਤੇ। ਚਲੋ ਮਿਲਦੇ ਆ, ਕੋਈ ਨਹੀਂ ਅੱਗੇ। ਲਓ ਵੀ ਚੈੱਕ ਕਰੋ, ਆਗਰੇ ਆ ਕੇ ਵੀ ਕਿੰਨਾ ਰਸ਼ ਜੇ। ਮੈਂ ਬਾਹਰ ਹੀ ਨਹੀਂ ਨਿਕਲਿਆ, ਬਾਹਰ ਨਿਕਲਿਆ ਹੀ ਨਹੀਂ ਜਾਣਾ ਮੇਰੇ ਕੋਲ ਤੇ ਨਾ ਮੁੜ ਕੇ ਅੰਦਰ ਵੜਿਆ ਜਾਣਾ। ਰਸ਼ ਚੈੱਕ ਕਰੋ ਟ੍ਰੇਨ ਦਾ। ਬੈਕ ਸਾਈਡ ਤੇ ਵੀ ਇਹੋ ਹਾਲ ਜੇ। ਦੇਖੋ ਦੋਵਾਂ ਬਾਹਰ। ਇਹਨਾਂ ਨੂੰ ਕਹਿੰਦੇ ਮਿੱਤਰੋ ਚੰਬਲ ਦੀਆਂ ਘਾਟੀਆਂ, ਜਿੱਥੇ ਚੰਬਲ ਦੇ ਡਾਕੂ ਰਹਿੰਦੇ ਹੁੰਦੇ ਸੀ। ਇਹ ਚੰਬਲ ਦੀਆਂ ਘਾਟੀਆਂ ਜੇ ਮਿੱਟੀ ਦੀਆਂ ਇਦਾਂ ਇਦਾਂ ਛੋਟੀਆਂ ਛੋਟੀਆਂ ਪਹਾੜੀਆਂ ਬਣੀਆਂ ਏ। ਲਓ ਮਗਰ ਆ ਚੰਬਲ ਦੀਆਂ ਪਹਾੜੀਆਂ ਵੇਖੋ ਤੁਸੀਂ, ਵੇਖੋ ਵਿਊ ਚੈੱਕ ਕਰੋ ਸਾਰੇ। ਆਹ ਇਹਨਾਂ ਹੀ ਲੁੱਕਦੇ ਹੁੰਦੇ ਸੀ, ਇਹਨਾਂ 'ਚ ਡਾਕੂ ਲੋਕ ਲੋਕ ਦੇ ਲੁਕਦੇ ਹੁੰਦੇ ਸੀ ਤੇ ਰਾਜੇ ਜੋ ਰਾਜੇ ਮਹਾਰਾਜੇ ਲੰਘਦੇ ਲੰਘਦੇ ਹੁੰਦੇ ਨਾ ਤੇ ਉਹਨਾਂ ਨੂੰ ਲੁੱਟਦੇ ਹੁੰਦੇ, ਉਹਨਾਂ ਕੋਲ ਲੁੱਟਾਂ ਖੋਹਾਂ ਕਰਦੇ ਹੁੰਦੇ। मछली चावल बैठे हैं, रश बहुत है, नवाज सुता है। ਚੈੱਕ ਕਰੋ ਮਿੱਤਰੋ ਚੰਬਲ ਨਦੀ, ਚੰਬਲ ਨਦੀ ਆ ਗਈ ਏ।
ਉਹ ਵੇਖੋ ਕਿੱਡੀ ਤਗੜੀ ਨਦੀ ਆ, ਚੰਬਲ ਨਦੀ।
काय निकालो तूने जाने ते।
ਪੂਰੇ ਚੀਕਾਂ ਨਿਕਲਦੀਆਂ ਲੋਕਾਂ ਦੀਆਂ ਇਹਦੇ ਵਿੱਚ। ਭੀੜ ਹੀ ਬੜੀ ਪਾਈ ਇਹਨਾਂ ਨੇ। ਹਾਂ, ਆ ਵੇ ਥੱਲੇ ਹੀ ਮਾਤਾ ਡਿੱਗੀ।
नहीं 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 नहीं, तो कल का तुम वो मान तो नहीं पूरा।
ਪਹਾੜੀਆਂ ਚੈੱਕ ਕਰੋ, ਪਹਾੜੀਆਂ। ਹਾਂ ਵੀ ਮਿੱਤਰੋ, ਨਿਕਲ ਗਏ ਆਪਾਂ ਆਪਣੇ ਟ੍ਰੇਨ ਦੇ ਵਿੱਚੋਂ ਬਾਹਰ। ਝਾਂਸੀ ਆ ਕੇ ਆਪਣੀ ਜਾਨ ਛੁੱਟੀ ਏ। ਤੇ ਇੰਨਾ ਟ੍ਰੇਨ 'ਚ ਕਰਾਊਡ ਸੀ, ਵੇਖੋ ਉਤਰਨ ਦੇ ਲੋਕ। ਇੰਨਾ ਟ੍ਰੇਨ ਦੇ ਵਿੱਚ ਕਰਾਊਡ ਸੀ ਕਿ ਮਤਲਬ ਆਪਣੇ ਕੋਲ ਬਾਹਰ ਨਹੀਂ ਨਿਕਲਿਆ ਗਿਆ ਮਥੁਰਾ ਤੋਂ ਲੈ ਕੇ। ਤੇ ਹੁਣ ਮਤਲਬ ਨਿਕਲਿਆ ਗਿਆ ਬਾਹਰ ਆ ਕੇ ਇੱਥੇ। ਤੇ ਟ੍ਰੇਨ ਰੁਕੀ ਆਪਣੀ ਇੱਥੇ, ਪੰਜ ਦਸ ਮਿੰਟ ਦਾ ਹੋਲਡ ਹੈਗਾ ਆ। ਤੇ ਮੈਂ ਸਮੋਸੇ ਸਮੋਸੇ ਲੈ ਲਈਏ ਤੇ ਆਹ ਸਮੋਸੇ ਲਏ, ਸਮੋਸੇ ਤੇ ਕਚੌਰੀ। ਚੱਲਦੇ ਆ ਅੰਦਰ ਤੇ ਖਾਂਦੇ ਆ। ਤੇ ਇਹ ਵੀਡੀਓ ਲੰਮੀ ਹੋਣੀ ਜ਼ਿਆਦੀ, ਤੇ ਦੂਜਾ ਪਾਰਟ ਇਹਦਾ ਬਣਾਉਂਦੇ ਆ ਤੇ ਸਵੇਰੇ ਤੁਹਾਨੂੰ ਮਿਲੇਗੀ। ਹੁਣ ਦੀ ਵੀਡੀਓ ਇੱਥੇ ਖਤਮ ਕਰਦੇ ਆ, ਬਾਕੀ ਤੁਹਾਨੂੰ ਸਵੇਰੇ।